Very good.
ਜ਼ੋਰਦਾਰ ਤਾੜੀਆਂ ਜੀ।
बहुत बढ़िया।
ਜੈਵੀਰ ਵੀ ਵਧੀਆ ਪਲੇਅਰ। ਇਹ ਲਾਈਆਂ ਹੋਈਆਂ ਮਿਹਨਤਾਂ ਦੀ ਗੱਲ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤੇ ਭਾਵੇਂ ਕੱਲ ਨਾ ਬਣੇ ਤੇ ਦਾਅ ਵਿੱਚ ਸਿੱਖੇ ਬਿਨਾਂ ਲੰਗੇ ਵਾਲੀਆਂ ਯੋਧਿਆ ਗੱਲ ਨਾ ਬਣੇ। ਬਈ 3 ਮਿੰਟ ਦਾ ਸਮਾਂ ਹੋ ਗਿਆ, ਤਾੜੀ ਮਾਰੋ ਕੋਈ ਜ਼ੋਰਦਾਰ। ਵਾਹ ਵੀ ਵਾਹ, ਤਾੜੀ ਮਾਰ ਦਿਓ ਭਾਵੇਂ, ਕੋਈ ਗੱਲ ਨਹੀਂ। 4 ਮਿੰਟ ਜੀ, 4 ਮਿੰਟ ਦਾ ਸਮਾਂ ਹੋ ਗਿਆ। ਆਓ ਦੇਖਾਂਗੇ ਇੱਧਰ, ਪਤਾ ਲੱਗ ਗਿਆ ਹੁਣ। ਇੱਧਰ ਦੇਖਾਂਗੇ ਜੈਵੀਰ, ਉਹ ਬੱਲੇ ਜੈਵੀਰ। ਤਾੜੀ ਮਾਰੋ ਯਾਰ, ਤਾੜੀ ਜ਼ੋਰਦਾਰ।
ਓਂਕਾਰ, ਰੀਤ, सीरत और गुरली।
ਜੈਵੀਰ।
चार बच्चे लास्ट तक खेल रहे हैं। 5 मिनट के आसपास का समय हो चुका है।
ਕਹਿੰਦੇ ਕੁੰਡੀਆਂ ਦੇ ਸਿੰਗ ਫਸ ਗਏ।
बहुत बढ़िया।
ਜ਼ੋਰਦਾਰ ਤਾੜੀ ਲਾ ਦਿਓ ਜੀ ਇੱਕ ਵਾਰੀ, ਜ਼ੋਰਦਾਰ ਤਾੜੀ। 6 ਮਿੰਟ ਤੋਂ ਉੱਪਰ ਦਾ ਸਮਾਂ ਹੋ ਗਿਆ। ਬਿਲਕੁਲ ਜੈਵੀਰ ਸਿੰਘ ਕਹਿੰਦੇ ਫਰੀਦਕੋਟ ਤੋਂ ਪਹੁੰਚਿਆ, ਕਿਸੇ ਕੰਮ ਤੋਂ ਪਹੁੰਚਿਆ। ਲੈ ਵੀ ਓਮਕਾਰ ਪਿਛਲੇ ਤਾੜੀ ਮਾਰ ਯਾਰ ਜ਼ੋਰਦਾਰ ਓਮਕਾਰ ਨੇ ਵੀ।
बहुत बढ़िया।
ਇਹ ਮੁੰਡਾ
तीन बच्चे लास्ट राउंड में हैं, रीत, सीरत और जयवीर सिंह।
ਇਹਨਾਂ ਤਿੰਨਾਂ ਵੀ ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ ਹੋਣਾ। ਜੈਵੀਰ, ਜੈਵੀਰ, ਟੱਕਰ ਅੱਜ ਸ਼ੇਰਾਂ ਦੀ ਸ਼ੇਰਾਂ ਦੇ ਨਾਲ ਹੈ। ਕੁੰਡੀਆਂ ਦੇ 9 ਮਿੰਟ ਤੋਂ।
9 ਮਿੰਟ का समय हो चुका है, 9 मिनट से ऊपर का समय हो चुका है।
ਦੇਖੋ, ਤਾੜੀ ਮਾਰੋ ਜੀ, ਦਰਸ਼ਕ ਵੀਰਾਂ ਨੂੰ ਬੇਨਤੀ ਹੈ।
दोनों बच्चे फरीदकोट से आए हुए हैं, दोनों बच्चों के लिए तालियां। बहुत बढ़िया कर रहे हैं। कोई नहीं, कोई नहीं, रहने दो, कोई बात नहीं, जल्दी साहब, कोई बात नहीं।
ਬੱਲੇ ਬੱਲੇ ਬੱਲੇ, ਤਾੜੀ ਮਾਰੋ ਯਾਰ ਇੱਕ ਵਾਰੀ ਉਹਨਾਂ ਦੇ, ਤਾੜੀ ਮਾਰ ਦਿਓ।
बहुत बढ़िया।
ਰੀਤ ਦੇ ਵੀ ਜ਼ੋਰਦਾਰ ਤਾੜੀ ਮਾਰ ਦਿਓ, ਕੋਈ ਗੱਲ ਨਹੀਂ।
लास्ट राउंड, दो बच्चे जयवीर सिंह और सीरत, दो बच्चे लास्ट राउंड।
ਸੀਰਤ, ਸੀਰਤ ਫੁੱਟ ਤੇ ਜੈਵੀਰ ਸਿੰਘ, ਮੁਕਾਬਲਾ ਝੋਟੀ ਦਾ। ਭਾਜੀ ਕਹਿ ਦਿਓ, ਭਾਜੀ ਕਹਿ ਦਿਓ ਜੀ।
12 मिनट का समय हो गया भाई साहब, 12 मिनट का समय। बहुत बढ़िया। सीरत बुंगा से और जयवीर सिंह फरीदकोट से आए, दोनों बच्चे लास्ट तक फाइट करते हुए, फर्स्ट पोजीशन के लिए फाइट करते हुए, पहली पोजीशन के लिए फाइट करते हुए सभी।
ਬਿਲਕੁਲ ਬਿਲਕੁਲ ਜੀ, ਬਹੁਤ ਕਹਿੰਦੇ ਤਗੜਾ ਪ੍ਰਦਰਸ਼ਨ ਇਹਨਾਂ ਦੋਵਾਂ। ਇੱਕ ਪਾਸੇ ਜੈਵੀਰ ਸਿੰਘ ਫਰੀਦਕੋਟ ਜ਼ਿਲ੍ਹੇ ਦਾ ਇਹ ਪਲੇਅਰ ਤੇ ਇਧਰ ਸੀਰਤ ਸਾਡੇ ਕਹਿੰਦੇ ਇਲਾਕੇ ਦੀ ਮਾਣ ਹੈ। ਇਹ ਜੈਵੀਰ ਜਿਹੜਾ ਪਹਿਲੀ ਵਾਰ ਕਹਿੰਦੇ ਵੀ ਭਾਗ ਲੈਣ ਆਇਆ ਇਸ Competition ਵਿੱਚ। 14 ਮਿੰਟ ਦਾ ਸਮਾਂ ਹੋ ਗਿਆ। ਤਾੜੀ ਜ਼ੋਰਦਾਰ, ਤਾੜੀ ਜ਼ੋਰਦਾਰ, ਤਾੜੀਆਂ ਦੀ ਗੂੰਜ ਰੁਕਣੇ ਨਹੀਂ ਚਾਹੀਦੇ। ਇਹਨਾਂ ਦੀ ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਪੱਤਰਕਾਰ ਸਾਹਿਬ, ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਏ ਕਿ ਸੂਰਜ ਤਾਂ ਰਹਿੰਦੇ ਯਾਰਾ ਰੋਜ਼ ਢਲਦੇ ਤੇ ਸੂਰਮੇ ਤਾਂ ਆਪਣੀ ਹੀ ਚਾਲ ਚੱਲਦੇ। ਕੁਝ ਵੱਖਰਾ ਕਰਾਂਗੇ ਸਾਰੇ ਜੱਗ ਤੋਂ, ਬਾਕੀ ਉਹਦਿਆਂ ਦੀ ਵੱਖਰੀ ਜਮਾਤ ਹੁੰਦੀ ਏ। ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਜੈ ਵੀਰ।
ਜੈਵੀਰ ਦੇ ਬੱਲੇ ਸੀਰਤ, ਜੈਵੀਰ ਸਿੰਘ ਦੀਆਂ ਵੀ ਗੱਲਾਂ ਮਾਲਵੇ ਦੇ ਵਿੱਚ, ਮਾਝੇ ਦੁਆਬੇ ਵਿੱਚ ਐਨ ਕਹਿੰਦੇ ਵੀ ਚੋਟੀ ਦੀ ਟੱਕਰ, ਬਣਨਗੇ ਰਿਕਾਰਡ ਵੱਡੇ। ਜੈਵੀਰ ਦੇ ਸਤਿਕਾਰਯੋਗ ਫਾਦਰ ਸਾਹਿਬ, ਮਾਤਾ ਜੀ ਪਹੁੰਚੇ, ਧੰਨਵਾਦ। ਤੇ 18 ਮਿੰਟ ਦਾ ਸਮਾਂ ਹੋ ਗਿਆ ਜੀ, 18 ਮਿੰਟ ਦਾ। ਇਧਰ ਜੈਵੀਰ ਮੁੰਡਾ ਫਰੀਦਕੋਟੀਆ ਵੀ ਕਿਸੇ ਨਾਲੋਂ ਘੱਟ ਨਹੀਂ। ਅੱਜ ਦੁਆਬੇ ਦੇ ਵਿੱਚ ਮਾਲਵੇ ਵਾਲਾ ਵੱਡੇ ਵੱਡੇ ਚਰਚੇ ਕਰਾਈ ਜਾਂਦਾ ਤੇ ਸੀਰਤ ਵੀ ਐਨ ਕਹਿੰਦੇ ਵੀ ਕਮਾਲ। ਇਹਨਾਂ ਨੇ ਕਹਿੰਦੇ ਛੋਟੀ ਉਮਰ ਦੇ ਵਿੱਚ ਰਸ਼ਪਾਲ ਬਾਈ ਦੁਨੀਆ ਦੀਵਾਨੀ ਕਰ ਲਈ ਹੈ ਬੱਚਿਆਂ ਨੇ। ਐਨ ਦੇਖਾਂਗੇ ਤੇ ਜੈਵੀਰ ਵੀ ਕਮਾਲ ਦਾ ਪਲੇਅਰ। ਤੇ 20 ਮਿੰਟ ਦਾ ਸਮਾਂ ਹੋ ਗਿਆ ਜੀ, 20 ਮਿੰਟ।
बहुत बढ़िया लड़की के लिए।
ਤਾੜੀ ਮਾਰੋ ਕੋਈ ਜ਼ੋਰਦਾਰ।
बहुत बढ़िया कर रहे हैं जयवीर सिंह फरीदकोट से और सीरत बुंगा से।
22 ਮਿੰਟ ਦਾ ਸਮਾਂ ਕਹਿੰਦੇ ਉਧਰ। ਉਹ ਬੱਲੇ ਸੀਰਤ, ਬੱਲੇ ਜੈਵੀਰ, ਬੱਲੇ ਜੈਵੀਰ। ਮੁਕਾਬਲਾ ਚੋਟੀ ਦਾ ਤੇ ਦਰਸ਼ਕ ਇੱਕ ਦੂਜੇ ਨੂੰ ਐਨ ਕੂਹਣੀਆਂ ਮਾਰ ਮਾਰ ਪੁੱਛੀ ਜਾਂਦੇ, ਗਗਨ ਭਾਜੀ, ਕਿਹੜਾ ਜਿੱਤੂਗਾ, ਕਿਹੜਾ ਜਿੱਤੂਗਾ? ਤੇ ਜੈਵੀਰ ਨੇ ਵੀ ਮਿਹਨਤਾਂ ਲਾਈਆਂ ਹੋਈਆਂ ਨੇ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ ਤੇ ਗੁਰੂ ਬਿਨਾਂ ਜੋਧਿਆਂ ਗਿਆਨ ਹੁੰਦਾ ਨਹੀਂ। ਪਹਿਲੀ ਵਾਰ Competition ਵਿੱਚ ਹਿੱਸਾ ਲੈ ਰਿਹਾ ਜੈਵੀਰ ਫਰੀਦਕੋਟ ਵਾਲਾ। ਕਹਿੰਦੇ ਵੀ ਦੇਖੋ ਮੁੰਡਾ ਕਹਿੰਦੇ ਵੀ ਹੌਸਲਾ ਪੂਰਾ। 23 ਮਿੰਟ ਦਾ ਸਮਾਂ ਦੇਖੋ ਜੀ। ਤੇ ਸਤਵੀਰ ਭਾਜੀ, ਜੱਗੀ ਭਾਜੀ, ਜਿੰਨਾ ਜ਼ੋਰ ਇਹਨਾਂ ਦਾ ਲੱਗਾ ਪਿਆ ਬੱਚਿਆਂ ਦਾ, ਉਹ ਤੋਂ ਜ਼ਿਆਦਾ ਜ਼ੋਰ ਦਰਸ਼ਕਾਂ ਦਾ ਲੱਗ ਗਿਆ। ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਉਹ ਬੱਲੇ ਜੈਵੀਰ, ਬੱਲੇ ਜੈਵੀਰ, ਬੱਲੇ ਸੀਰਤ, ਬੱਲੇ ਸੀਰਤ। ਬੱਬਰ ਸ਼ੇਰਾਂ ਦੀ ਗੱਲ ਹੋ ਰਹੀ ਹੈ, ਐਨ ਵੱਡੇ ਜਿਗਰੇ, ਵੱਡੇ ਜਿਗਰੇ। ਐਨ ਕਹਿੰਦੇ ਨੇ ਕਿ ਸਾਡੇ ਜਿਗਰੇ ਤੂਫਾਨ, ਅਸੀਂ ਵੈਰੀ ਲਈ ਚਟਾਨ, ਅਸੀਂ ਯਾਰਾਂ ਲਈ ਹਮੇਸ਼ਾ ਠੰਡੀ ਪੌਣ ਹੁੰਦੇ ਆ ਤੇ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ। ਦੇਖੋ ਜੈਵੀਰ ਪਹੁੰਚਿਆ ਕਹਿੰਦੇ ਮਾਲਵੇ ਦੀ ਧਰਤੀ ਤੋਂ, ਫਰੀਦਕੋਟ ਤੋਂ। ਉਹ ਤਾੜੀ ਮਾਰ ਦਿਓ ਪਹਿਲੇ ਨੰਬਰ ਤੇ, ਤੇ ਦੂਜੇ ਤੇ ਜੈਵੀਰ ਜੈ ਜੈਕਾਰ ਕਰਾ ਗਿਆ। ਤੇ ਪਹਿਲੇ ਨੰਬਰ ਤੇ ਸਾਡੀ ਬਹੁਤ